ਅਬਰੋਡ ਤੋਂ ਇੱਕ ਹੋਰ ਵੀਡੀਓ ਨਿਕਲ ਕੇ ਸਾਹਮਣੇ ਆਈ ਹੈ। ਮੇਰੇ ਕੋਲੇ ਕਹਿਣ ਲਈ ਲਫ਼ਜ਼ ਨਹੀਂ, ਬਹੁਤ ਹੀ ਪਿਆਰੀ ਵੀਡੀਓ ਹੈ ਦੋਸਤੋ। ਇੱਕ ਵੀਰ ਆਪਣੀ ਜੌਬ ਤੇ ਗਿਆ ਹੁੰਦਾ ਹੈ। ਦਾਦਾ ਤੇ ਦਾਦੀ ਸਮੇਤ ਉਸ ਵੀਰ ਦੀਆਂ ਦੋ ਲਾਡੋ ਰਾਣੀਆਂ ਧੀਆਂ ਟਿਫਨ ਵਿੱਚ ਰੋਟੀ ਪੈਕ ਕਰਵਾ ਕੇ ਆਪਣੇ ਪਿਓ ਨੂੰ ਦੇਣ ਆਉਂਦੀਆਂ। ਜਦੋਂ ਵੀਰ ਟਿਫਨ ਫੜਨ ਆਉਂਦਾ ਹੈ ਤਾਂ ਧੀਆਂ ਨੂੰ ਦੇਖ ਕੇ ਬਹੁਤ ਹੀ ਖੁਸ਼ ਹੁੰਦਾ ਹੈ ਤੇ ਉਹਨਾਂ ਨੂੰ ਆਪਣੀ ਗੋਦੀ 'ਚ ਚੁੱਕ ਲੈਂਦਾ ਹੈ ਤੇ ਦੋਵਾਂ ਨੂੰ ਆਪਣਾ ਬਣਦਾ ਪਿਆਰ ਦਿੰਦਾ ਹੈ। ਧੀਆਂ ਲਈ ਦੋ ਲਫ਼ਜ਼ ਸੁਣਾਉਣ ਲੱਗਿਆਂ, ਜ਼ਰੂਰ ਸੁਣਿਓ ਤੇ ਜਾਂਦੇ ਜਾਂਦੇ ਹਮੇਸ਼ਾ ਦੀ ਤਰ੍ਹਾਂ ਇੱਕ ਪਿਆਰਾ ਜਿਹਾ ਵੀ ਕਮੈਂਟ ਕਰ ਜਿਓ। ਕੀ ਫਾਇਦਾ ਏ ਉਹਨਾਂ ਪੁੱਤਾਂ ਦਾ ਰੁਲਣ ਜਿਨ੍ਹਾਂ ਦੇ ਪਿਓ, ਮੈਨੂੰ ਮਾੜਾ ਪੁੱਤ ਨਾ ਦੇਈਂ ਰੱਬਾ ਭਾਵੇਂ ਧੀਆਂ ਦੇ ਦੀਂ ਦੋ। ਮੈਨੂੰ ਮਾੜਾ ਪੁੱਤ ਨਾ ਦੇਈਂ ਰੱਬਾ ਭਾਵੇਂ ਧੀਆਂ ਦੇ ਦੀਂ ਦੋ। ਮਾਂ ਨੂੰ ਮਾਰੇ ਘਰੋਂ ਧੱਕੇ ਤੇ ਪਿਓ ਦੀ ਫੜ ਲੇ ਦਾੜ੍ਹੀ, ਇਹਦੇ ਵਰਗੀ ਗੱਲ ਕੋਈ ਲੋਕੋ ਹੋਰ ਕੀ ਹੋਣੀ ਮਾੜੀ। ਜਿਨ੍ਹਾਂ ਨੂੰ ਸੀ ਗਲ ਨਾ ਲਾਇਆ ਗਲ ਪੈਂਦੇ ਅੱਜ ਉਹ, ਮੈਨੂੰ ਮਾੜਾ ਪੁੱਤ ਨਾ ਦੇਈਂ ਰੱਬਾ ਭਾਵੇਂ ਧੀਆਂ ਦੇ ਦੀਂ ਦੋ। ਲੱਖ ਲਾਹਨਤ ਉਸ ਪੁੱਤ ਤੇ ਜਿਹੜਾ ਪਿਓ ਦੀ ਇੱਜ਼ਤ ਰੋਲੇ, ਵਿੱਚ ਨਸ਼ੇ ਦੇ ਮਾਂ ਭੈਣ ਨੂੰ ਜਿਹੜਾ ਮਾੜਾ ਬੋਲੇ। ਉਹ ਨਾ ਪਾਣੀ ਪੁੱਛਦੇ ਜਿਨ੍ਹਾਂ ਨੂੰ ਰਹੇ ਖਵਾਉਂਦੇ ਘਿਓ, ਮੈਨੂੰ ਮਾੜਾ ਪੁੱਤ ਨਾ ਦੇਈਂ ਰੱਬਾ ਭਾਵੇਂ ਧੀਆਂ ਦੇ ਦੀਂ ਦੋ। ਪੁੱਤਾਂ ਨਾਲੋਂ ਧੀਆਂ ਚੰਗੀਆਂ ਜੋ ਸੋਚਣ ਮਾਪਿਆਂ ਬਾਰੇ, ਔਖੇ ਵੇਲੇ ਬਣ ਜਾਂਦੀਆਂ ਧੀਆਂ ਫੇਰ ਸਹਾਰੇ। ਧੀਆਂ ਨਾਲੋਂ ਵੱਧ ਕੇ ਨਾ ਕਰੋ ਪੁੱਤਾਂ ਦਾ ਮੋਹ, ਮੈਨੂੰ ਮਾੜਾ ਪੁੱਤ ਨਾ ਦੇਈਂ ਰੱਬਾ ਭਾਵੇਂ ਧੀਆਂ ਦੇ ਦੀਂ ਦੋ। ਧੀਆਂ ਬਣਨ ਸਹਾਰਾ ਜਦ ਪੁੱਤ ਨਹੀਂ ਸੇਵਾ ਕਰਦੇ, ਕੰਮੇ ਆਣੀਆਂ ਕਾਹਤੋਂ ਲੋਕੀ ਧੀਆਂ ਜੰਮਣ ਤੋਂ ਡਰਦੇ। ਚਿੱਟਾ ਲਾਉਂਦੇ ਵੇਖ ਕੇ ਪੁੱਤ ਨੂੰ ਦਿਲ ਪੈਂਦਾ ਏ ਰੋ, ਮੈਨੂੰ ਮਾੜਾ ਪੁੱਤ ਨਾ ਦੇਈਂ ਰੱਬਾ ਭਾਵੇਂ ਧੀਆਂ ਦੇ ਦੀਂ ਦੋ। ਓ ਮੈਨੂੰ ਮਾੜਾ ਪੁੱਤ ਨਾ ਦੇਈਂ ਰੱਬਾ ਭਾਵੇਂ ਧੀਆਂ ਦੇ ਦੀਂ ਦੋ। ਹਾਂਜੀ ਦੋਸਤੋ, ਜੇਕਰ ਇਸ ਕਵਿਤਾ ਦੀਆਂ ਲਾਈਨਾਂ ਤੁਹਾਨੂੰ ਵਧੀਆ ਲੱਗੀਆਂ ਤਾਂ ਕਿਰਪਾ ਕਰਕੇ ਸ਼ੇਅਰ ਕਰ ਦਿਓ। ਬਾਕੀ ਜੋ ਵੀਰ ਅਤੇ ਭੈਣਾਂ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਟਾਈਮ ਸਿਰ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਦੋਸਤੋ, ਜਲਦੀ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਰੱਬ ਰਾਖਾ।